ਥੇ।
ਜੈ ਕਬੀਰ, ਧੰਨ ਕਬੀਰ, ਜੈ ਭੀਮ, ਜੈ ਭਾਰਤ। ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ ਅੱਜ ਤੁਹਾਡੇ ਨਾਲ ਫਿਰ ਦੁਬਾਰਾ ਜਿਹੜਾ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਦਾ ਮੰਦਿਰ ਬਟਾਲੇ ਵਿੱਚ ਜਿਹੜਾ ਤੋੜਿਆ ਗਿਆ ਸੀ, ਤੁਹਾਡਾ ਸਭ ਦਾ ਧਿਆਨ ਮੈਂ ਉਹਦੇ ਵੱਲ ਲਵਾਉਣਾ ਚਾਹੁੰਦਾ। ਸਾਥੀਓ, ਬਾਰਾਂ ਅਗਸਤ ਦੋ ਹਜ਼ਾਰ ਪੱਚੀ ਦੇ ਵਿੱਚ ਔਰ ਅੱਜ ਤੇਰਾਂ ਸਤੰਬਰ ਦੋ ਹਜ਼ਾਰ ਪੱਚੀ ਹੈ, ਮਤਲਬ ਇੱਕ ਮਹੀਨਾ ਤੇ ਇੱਕ ਦਿਨ ਪੂਰਾ ਹੋ ਗਿਆ ਸਾਡੇ ਕਬੀਰ ਸਾਹਿਬ ਦੇ ਮੰਦਿਰ ਨੂੰ ਬਟਾਲੇ ਵਿੱਚ ਢਾਏ ਨੂੰ, ਲੇਕਿਨ ਅਜੇ ਤੱਕ ਪ੍ਰਸ਼ਾਸਨ ਵੱਲੋਂ ਉਹਦਾ ਨਿਰਮਾਣ ਦੁਬਾਰਾ ਨਹੀਂ ਕਰਾਇਆ ਗਿਆ। ਕੁਛ ਟੈਕਨੀਕਲ ਗੱਲਾਂ ਵਿੱਚ ਆ ਗਈਆਂ ਸੀ, ਜਿਹਦੇ ਕਾਰਨ ਕਰਕੇ ਅਸੀਂ ਵੀ ਸਮਾਜ ਦੇ ਵਿੱਚ ਰਹਿੰਦੇ ਹਾਂ, ਸਮਾਜਿਕ ਤੌਰ 'ਤੇ ਚੱਲਣਾ ਚਾਹੁੰਦੇ ਹਾਂ, ਇਸ ਲਈ ਅਸੀਂ ਆਪਣੀ ਗੱਲ ਨੂੰ ਥੋੜ੍ਹਾ ਉਹਨੂੰ ਢਿੱਲਾ ਰੱਖਿਆ ਗਿਆ। ਕੋਈ ਗੱਲ ਨਹੀਂ, ਕਿਉਂਕਿ ਸਮਾਜ ਵਿੱਚ ਰਹਿ ਕੇ ਸਮਾਜ ਵਿੱਚ ਚੱਲਣਾ ਪੈਂਦਾ, ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ, ਉਹਨਾਂ ਦਾ ਜਿਹੜਾ ਜਨਮ ਦਿਹਾ ਉਹਨਾਂ ਦਾ ਵਿਆਹ ਸੀ ਬਟਾਲੇ ਦੇ ਵਿੱਚ, ਇਸ ਲਈ ਅਸੀਂ ਉਸ ਫੰਕਸ਼ਨ ਨੂੰ ਦੇਖਦੇ, ਉਸ ਵਿਆਹ ਪੁਰਬ ਨੂੰ ਦੇਖਦੇ ਹੋਏ ਅਸੀਂ ਪ੍ਰਸ਼ਾਸਨ ਨੂੰ ਕੋਲੋਂ ਟਾਈਮ ਜਿਹੜਾ ਉਹ ਉਹ ਮਤਲਬ ਟਾਈਮ ਉਹ ਦੇ ਦਿੱਤਾ ਸੀ। ਉਹਨਾਂ ਨੇ ਪੰਜ ਤਰੀਕ ਦਾ ਟਾਈਮ ਸਾਡੇ ਤੋਂ ਲਿਆ ਸੀ, ਲੇਕਿਨ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਬਹੁਤ ਵੱਡਾ ਇੱਕ ਪਹਾੜ ਡਿੱਗ ਗਿਆ, ਸਮਝ ਲਓ ਕਹਿਣਾ ਚਾਹੁੰਦੇ ਹਾਂ, ਬਹੁਤ ਵੱਡੀ ਮੁਸੀਬਤ ਆ ਗਈ ਕਿ ਹੜ੍ਹਾਂ ਨੇ ਆਣ ਕੇ ਬਟਾਲੇ ਦੇ ਹਲਕੇ ਵੀ ਜਿਹੜੇ ਆ, ਜਿਹੜਾ ਕਿ ਪਰੇ ਡੇਰਾ ਰੋਡ ਵਗੈਰਾ, ਡੇਰਾ ਬਾਬਾ ਨਾਨਕ ਜੀ, ਉਹ ਏਰੀਏ ਵਿੱਚ ਵੀ ਬਹੁਤ ਵੱਡਾ ਨੁਕਸਾਨ ਹੋਇਆ। ਇਸ ਲਈ ਅਸੀਂ ਪ੍ਰਸ਼ਾਸਨ ਦਾ ਪੂਰਾ ਸਾਥ ਦਿੱਤਾ। ਲੇਕਿਨ ਸਾਥੀਓ, ਹੁਣ ਟਾਈਮ ਜਿਹੜਾ ਵਾ ਉਹ ਸਾਡਾ ਸੰਘਰਸ਼ ਦਾ ਆ ਗਿਆ ਹੈ, ਇੱਕ ਮਹੀਨੇ ਤੋਂ ਜ਼ਿਆਦਾ ਟਾਈਮ ਹੋ ਗਿਆ। ਇਸ ਲਈ ਅਸੀਂ ਹੁਣ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਅਸੀਂ ਤੁਹਾਡਾ ਸਹਿਯੋਗ ਜਿਹੜਾ ਵਾ ਹਰ ਥਾਂ 'ਤੇ ਦਿੱਤਾ ਵਾ, ਲੇਕਿਨ ਹੁਣ ਸਾਡਾ ਜਿਹੜਾ ਮੰਦਿਰ ਵਾ ਉਹਦਾ ਜਿਹੜਾ ਵਾ ਨਿਰਮਾਣ ਜਲਦੀ ਕਰਵਾ ਦਿੱਤਾ ਜਾਵੇ, ਨਹੀਂ ਤੇ ਬਹੁਤ ਭਾਰੀ ਰੋਸ ਜਿਹੜਾ ਸਾਡਾ ਸਾਡੇ ਸਮਾਜ ਦੇ ਵਿੱਚ, ਕਿਉਂਕਿ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਨੂੰ ਹਰ ਲੋਕ ਜਿਹੜੇ ਨੇ, ਹਰ ਧਰਮ ਜਿਹੜੇ ਉਹਨਾਂ ਨੂੰ ਮੰਨਦੇ ਆ, ਪਰ ਉਹਨਾਂ ਦੇ ਨਾਲ ਇੱਦਾਂ ਦੇ ਵਿਵਹਾਰ ਕਰਨਾ ਪ੍ਰਸ਼ਾਸਨ ਦਾ ਜਾਂ ਸਰਕਾਰ ਦਾ ਉਹ ਚੰਗਾ ਨਹੀਂ ਸੀਗਾ, ਉਹ ਨਿੰਦਣੀ ਹੈ। ਮੈਂ ਸ਼ੈਰੀ ਸਾਹਿਬ ਸਾਡੇ ਉਸ ਹਲਕੇ ਦੇ, ਬਟਾਲੇ ਹਲਕੇ ਦੇ, ਉਸ ਹਲਕੇ ਦੇ ਜਿਹੜੇ ਐਮ ਐਲ ਏ ਸਾਹਿਬ ਹੈ, ਉਹ ਸ਼ੈਰੀ ਕਲਸੀ ਸਾਹਿਬ ਨੇ, ਮੈਂ ਉਹਨਾਂ ਦੇ ਧਿਆਨ ਵਿੱਚ ਵੀ ਲਿਆਉਣਾ ਚਾਹੁੰਦਾ ਕਿ ਕੋਈ ਵੀ ਕੰਮ ਜਿਹੜਾ, ਸਰਕਾਰ ਜੇਕਰ ਤੁਹਾਡੀ ਏ, ਤੁਸੀਂ ਆਪਣੇ ਹਲਕੇ ਦੇ ਮਾਲਕ ਹੋ, ਕੋਈ ਵੀ ਪ੍ਰਸ਼ਾਸਨ ਤੁਹਾਡੇ ਤੋਂ ਬਿਨਾਂ ਜਿਹੜਾ ਇੱਧਰ ਉੱਧਰ ਨਹੀਂ ਹੋ ਸਕਦਾ ਸੀ। ਪਰ ਜਿਹੜਾ ਮੰਦਰ ਢਾਇਆ ਗਿਆ, ਉਹਦੇ ਵਿੱਚ ਜਿਹੜਾ ਵਾ ਉਹ ਅਸੀਂ ਤੁਹਾਡਾ ਦੋਸ਼ ਜਿਹੜਾ ਵਾ ਉਹ ਮੰਨਦੇ ਹਾਂ, ਕਿਉਂਕਿ ਕੋਈ ਵੀ ਪ੍ਰਸ਼ਾਸਨ ਉਹ ਸਰਕਾਰ ਦੇ ਹੁਕਮ ਨਾਲ ਹੀ ਚੱਲਦਾ ਵਾ, ਤੁਸੀਂ ਉੱਥੋਂ ਦੇ ਮਾਲਕ ਸੀਗੇ। ਇਸ ਲਈ ਤੁਹਾਡੇ ਅੱਗੇ ਵੀ ਅਸੀਂ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਹੁਣ ਆਪ ਵਿੱਚ ਹੋ ਕੇ, ਆਪ ਮੋਹਰੇ ਹੋ ਕੇ ਉਹਦੀ ਅਗਵਾਈ ਕਰਕੇ ਮੰਦਰ ਬਣਾਇਆ ਜਾਏ। ਨਹੀਂ ਤੇ ਬੜੇ ਦੁੱਖ ਨਾਲ ਕਿਹਾ ਜਾ ਸਕਦਾ, ਕਹਿੰਦਾ ਮੈਂ ਆ ਕਿ ਇਹ ਮੰਦਰ ਜਿਹੜਾ ਵਾ ਅਗਰ ਦੁਬਾਰਾ ਨਿਰਮਾਣ ਨਹੀਂ ਹੁੰਦਾ, ਕਿਉਂਕਿ ਬਹੁਤ ਟਾਈਮ ਹੋ ਚੁੱਕਾ ਹੈ, ਤਾਂ ਸਾਨੂੰ ਫਿਰ ਵੀ ਇਹਦੇ ਵਿੱਚ ਤੁਹਾਡੇ ਘਰ ਦਾ ਗੁਰੇਜ਼ ਕਰਨ ਲੱਗੇ, ਤੁਹਾਡੇ ਘਰ ਦਾ ਘਿਰਾਵ ਕਰਨ ਲੱਗੇ ਸਾਨੂੰ ਕੋਈ ਗੁਰੇਜ਼ ਨਹੀਂ ਹੋਏਗਾ, ਕਿਉਂਕਿ ਸਾਰਾ ਸਮਾਜ ਜਿਹੜਾ ਵਾ ਉਹ ਪਹਿਲਾਂ ਹੀ ਦੁਖੀ ਸੀਗਾ ਔਰ ਹੋਰ ਲੇਟ ਹੋਣ ਕਾਰਨ ਹੋਰ ਦੁਖੀ ਹੋ ਰਿਹਾ ਹੈ। ਇਸ ਲਈ ਤੁਹਾਡੇ ਅੱਗੇ ਬੇਨਤੀ ਹੈ ਕਿ ਆਪ ਅੱਗੇ ਹੋ ਕੇ ਇਹ ਮੰਦਰ ਦਾ ਨਿਰਮਾਣ, ਮੰਦਰ ਦਾ ਜਿਹੜਾ ਮਸਲਾ ਉਹਨੂੰ ਹੱਲ ਕਰਾਇਆ ਜਾਵੇ। ਅਦਰਵਾਈਜ਼ ਬਟਾਲੇ ਦੇ ਵਿੱਚ ਜਾ ਕੇ ਤੁਹਾਡੇ ਘਰ ਦਾ ਗਰ- ਜਿਹੜਾ ਘਿਰਾਵ ਹੈ, ਉੱਥੇ ਧਰਨਾ ਪ੍ਰਦਰਸ਼ਨ ਜੇ ਜ਼ੋਰ ਨਾਲ ਕੀਤਾ ਜਾਏਗਾ। ਔਰ ਅਗਰ ਇੱਦਾਂ ਦੀ ਗੱਲਬਾਤ ਹੁੰਦੀ ਹੈ, ਕੋਈ ਉਹਦੇ ਵਿੱਚ ਕਿਸੇ ਚੀਜ਼ ਦਾ ਕੋਈ ਨੁਕਸਾਨ ਹੁੰਦਾ ਵਾ, ਤਾਂ ਉਹਦੀ ਜ਼ਿੰਮੇਵਾਰ ਜਿਹੜੀ ਉਹ ਸਰਕਾਰ ਹੋਏਗੀ, ਉਹਦੇ ਵਿੱਚ ਪ੍ਰਸ਼ਾਸਨ ਹੋਏਗਾ, ਉਹਦੇ ਵਿੱਚ ਤੁਸੀਂ ਵੀ ਹੋਵੋਗੇ। ਇਸ ਲਈ ਮੇਰੀ ਬੇਨਤੀ ਹੈ ਕਿ ਉਹ ਜਿਹੜਾ ਮੰਦਰ ਹੈ ਉਹਨਾਂ ਦਾ ਨਿਰਮਾਣ ਬਹੁਤ ਜਲਦੀ ਕੀਤਾ ਜਾਵੇ, ਕਿਉਂਕਿ ਇਹ ਪਹਿਲੀ ਸਰਕਾਰ ਮੈਂ ਦੇਖੀ ਹੈ ਕਿਉਂਕਿ ਲੋਕ ਮੰਦਰਾਂ ਨੂੰ ਮੱਥਾ ਟੇਕਦੇ ਆ, ਪਰ ਤੁਸੀਂ ਮੰਦਰਾਂ ਦੇ ਨਾਲ ਮੱਥਾ ਲਾਇਆ। ਇਸ ਲਈ ਮੇਰੀ ਬੇਨਤੀ ਹੈ, ਬਾਤ ਤੁਹਾਨੂੰ ਮੈਂ ਦੁਬਾਰਾ ਬੇਨਤੀ ਕਰਨਾ ਚਾਹੁੰਦਾ, ਐਮਐਲਏ ਸਾਹਿਬ, ਤੁਸੀਂ ਪੰਜਾਬ ਦੇ ਵਰਕਿੰਗ ਪ੍ਰੈਜ਼ੀਡੈਂਟ ਵੀ ਹੋ ਤੇ ਤੁਸੀਂ ਉੱਥੋਂ ਦੇ ਐਮਐਲਏ ਵੀ ਹੋ। ਇਸ ਲਈ ਤੁਹਾਡੇ ਅੱਗੇ ਬੇਨਤੀ ਹੈ ਕਿ ਤੁਸੀਂ ਉਹਦਾ ਹੱਲ ਜਲਦੀ ਕਰਾਤਾ ਜਾਵੇ, ਨਹੀਂ ਤੇ ਫਿਰ ਸਾਡਾ ਜਿਹੜਾ ਸਮਾਜ ਆ ਉਹ ਕਿਸੇ ਪਾਸੋਂ ਵੀ, ਸਾਡਾ ਕੀ ਸਾਰਾ ਪੂਰਾ ਦਲਿਤ ਸਮਾਜ, ਕਿਉਂਕਿ ਉਹਦੇ ਵਿੱਚ ਸਾਰੇ ਸਮਾਜ ਜਿਹੜੇ ਉਹ ਆਉਂਦੇ ਆ, ਜਿਹੜੇ ਧੰਨ ਧੰਨ ਸਤਿਗੁਰੂ ਕਬੀਰ ਸਾਹਿਬ ਨੂੰ ਮੰਨਦੇ ਆ। ਇਸ ਲਈ ਬਹੁਤ ਵੱਡਾ ਸੰਘਰਸ਼ ਕੀਤਾ ਜਾਣਾ। ਉਹਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਨੁਕਸਾਨ ਹੁੰਦਾ ਤਾਂ ਉਹਦੀ ਜ਼ਿੰਮੇਵਾਰੀ ਜਿਹੜੀ ਹੈ ਤੁਹਾਡੀ ਤੁਹਾਡੀ ਸਰਕਾਰ ਦੀ ਹੋਏਗੀ। ਮੈਂ ਇੰਨਾ ਹੀ ਕਹਿੰਦਾ ਹੋਇਆ ਆਪਣੀ ਗੱਲ ਨੂੰ ਸਮਾਪਤ ਕਰਦਾ। ਤੁਹਾਨੂੰ ਦੁਬਾਰਾ ਬੇਨਤੀ ਕਰਦਾ ਕਿ ਤੁਸੀਂ ਆਪ ਮੋਹਰੇ ਹੋ ਕੇ, ਅੱਗੇ ਹੋ ਕੇ ਇਹ ਸਾਡਾ ਜਿਹੜਾ ਮਸਲਾ ਜਿਹੜਾ ਵਿਗਾੜਿਆ ਵਾ ਉਹਨੂੰ ਹੱਲ ਵੀ ਕੀਤਾ ਜਾਵੇ। ਜੈ ਕਬੀਰ, ਧੰਨ ਕਬੀਰ, ਜੈ ਭੀਮ, ਜੈ ਭਾਰਤ।